ਅਫੀਮ ਦੀਆਂ ਖੁਸ਼ਬੂਆਂ ਆ ਗਈਆਂ।
ਇਹ ਤੋਂ ਜਿੰਨ ਵੀ ਨਿਕਲਦਾ ਜੀ ਖੁਸ਼ਬੂ ਵਾਲਾ?
ਮੈਂ ਸਾਰਿਆਂ ਦਾ ਨਾਮ ਲੈਣ ਲੱਗ ਜਾਣਾ, ਵੀਡੀਓ ਬਹੁਤ ਲੰਬੀ ਚੱਲ ਜਾਣੀ ਹੈ।
ਹਾਂਜੀ ਜੀ।
ਵੈਸੇ ਸ਼ਨਾਇਆ ਗੋਲਡ, ਸਦਾਮ ਊਦ, ਪਰਪਲ ਊਦ, ਅਰਬੀ ਮਸਕ, ਸ਼ਿਆਮਾ ਊਦ, ਬਲੂ ਮਸਕ, SRK ਸੁਲਤਾਨ ਅਰਬੀ, ਜੰਨਤ ਹਜ਼ੂਰ, ਹਸਨ ਊਦ, ਅਹਿਮਦ ਅਰਬੀ, ਫਰੈਸ਼ ਰੋਜ਼, ਰੈੱਡ ਊਦ, ਵਰਸਾਚੇ, ਕਰੀਡ, ਗੁੱਚੀ, ਕੂਲ ਵਾਟਰ, ਡਿਓਰ, ਸਿਦਰਾ, ਜਿੰਨੇ ਕੁ ਨਾਮ ਲਈ ਜਾਵਾਂ ਹਨਾ ਬਾਈ ਥੋੜੇ ਨੇ।
ਹੂੰ ਹੂੰ ਇੱਕ ਗੱਲ ਹੋਰ ਹੈਗੀ ਵੀ ਜਿਵੇਂ ਹੁਣ ਆਪਾਂ ਕਾਰ ਕੂਰ ਦੇ ਵਿੱਚ ਜਿਹੜੇ ਸਿੰਥੈਟਿਕ ਉਹ ਆਉਂਦੇ ਨੇਗੇ ਪਰਫਿਊਮ ਵਗੈਰਾ, ਤੁਹਾਡੇ ਕੋਲੇ ਉਹਨਾਂ ਦਾ ਕੋਈ ਬਦਲ ਹੈਗਾ ਜੀ?
ਹਾਂਜੀ ਵੀਰੇ। ਹਾਂਜੀ ਵੀਰੇ, ਤੁਹਾਨੂੰ ਮੈਂ ਦਿਖਾਉਣਾ ਹੈਗਾ।
ਹਾਈ ਪਰਸਨੈਲਿਟਡ ਹੋਊਗਾ, ਉਹਦੇ ਲਈ ਆਹ ਚੀਜ਼ਾਂ ਹਨਾ, ਉਹਨੂੰ ਵੀ ਖੁਸ਼ੀ ਹੋਊਗੀ ਜਦੋਂ ਨਾਲੇ ਤਾਂ ਖੁਸ਼ਬੂ ਉਹਦੇ ਘਰ ਦੇ ਵਿੱਚ ਫੈਲੂਗੀ ਤੇ ਨਾਲੇ ਇੰਨੀਆਂ ਕੁ ਸੋਹਣੀਆਂ ਚੀਜ਼ਾਂ ਬੰਦੇ ਦੀ ਰੂਹ ਖੁਸ਼ ਹੋ ਜੂ ਵੀ ਯਾਰ ਕੋਈ ਬੰਦਾ ਗਿਫਟ ਲਿਆਇਆ ਹੈਗਾ ਆਪਣੇ ਲਈ ਹਨਾ। ਜਿਵੇਂ ਦਾਰੂ ਕੱਢਦੇ ਆ।
ਮੈਂ ਬਸ ਤੁਸੀਂ ਕਹਿ ਤਾ ਮੈਂ ਗੁਰੇਜ਼ ਕਰ ਗਿਆ ਉਹ ਗੱਲ ਤੋਂ। ਕਹਿਣਗੇ ਪਤਾ ਨਹੀਂ ਇਹ ਤਾਂ ਆਪ ਤਾਂ ਤੂੰ ਇਹਦੇ ਵਿੱਚ ਹੀ ਰਹਿਣਾ, ਤੇਰੇ ਰਹਿਣੀ ਹੈ। ਉਦੋਂ ਪਹਿਲਾਂ ਦੀ ਗੱਲ ਕਰਦਾ, 15 ਦਿਨ ਆਹ ਖੰਮਣੀ ਦੇ ਵਿੱਚੋਂ ਖੁਸ਼ਬੂ ਗਈ ਨਹੀਂ ਹੈਗੀ। ਮੈਂ ਇਮਾਨਦਾਰੀ ਨਾਲ ਕਹਿਣਾ।
ਅੱਛਾ, ਇੱਕ ਵਾਰੀ ਲਾ। ਅੱਛਾ,
ਹਾਂਜੀ, ਆਪਣੇ ਕੋਲੇ 411 ਤਰ੍ਹਾਂ ਦੀਆਂ ਖੁਸ਼ਬੂਆਂ ਨੇ।
411 ਤਰ੍ਹਾਂ ਦੀਆਂ।
ਹਾਂਜੀ ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਲੈ ਵੀ ਅੱਜ ਖੁਸ਼ਬੂ ਵੰਡਣ ਆਏ ਆਂਗੇ, ਮਹਿਕਾਂ ਵਾਲੇ ਏਰੀਏ 'ਚ ਆਏ ਆਂ। ਇੱਕ ਵੱਡੀ ਗੱਲ, ਸੰਗਰੂਰ ਦੇ ਵਿੱਚ ਬਰਨਾਲਾ, ਲੌਂਗੋਵਾਲ, ਸੁਨਾਮ ਇਸ ਸਾਈਡ ਤੇ ਇਸ ਚੀਜ਼ ਦੀ ਬਹੁਤ ਜ਼ਰੂਰਤ ਸੀ, ਜਿਹੜੀ ਮੈਂ ਅੱਜ ਤੁਹਾਨੂੰ ਦਿਖਾਉਣ ਜਾ ਰਿਹਾ ਹੈਗਾ। ਬਹੁਤ ਬੈਸਟ ਚੀਜ਼ ਹੈ ਵੀਰੇ। ਅਤਰ ਦੀ ਦੁਕਾਨ ਜਿਹੜੀ ਸ਼ਾਪ ਬਣ ਗਈ ਧਨੌਲੇ ਦੇ ਵਿੱਚ, ਦੀਪਕ ਢਾਬੇ ਦੇ ਬਿਲਕੁਲ ਸਾਹਮਣੇ। ਸ਼ਾਮਾ ਅਤਰ ਮਲੇਰਕੋਟਲਾ ਤੁਸੀਂ ਸੁਣਿਆ ਹੋਊਗਾ, ਬਹੁਤ ਮਸ਼ਹੂਰ ਆ। ਉਹਨਾਂ ਦੀ ਇੱਕ ਸਬ ਬ੍ਰਾਂਚ ਬਣਾਈ ਆ ਬਾਈ ਨਿੰਮੇ ਨੇ, ਧਨੌਲੇ ਵਾਲੇ ਨੇ। ਉਹਨਾਂ ਨੇ ਇੱਥੇ ਜ਼ਿੰਮੇਵਾਰੀ ਸਾਂਭੀ ਆ, ਸਾਰਾ ਕਾਰਜ ਭਾਰ ਸਾਂਭਿਆ ਗਾ। ਮੈਨੂੰ ਕਰੀਬ 2-2.5 ਘੰਟੇ ਹੋ ਗਏ ਇੱਥੇ ਬਾਰੀ ਨਹੀਂ ਆ ਰਹੀ ਸੀ, ਹੁਣ ਵੀ ਹਨੇਰਾ ਹੋ ਗਿਆ ਤਾਂ ਕਰਕੇ ਥੋੜੀ ਜਿਹੀ ਸੀਟ ਮਿਲੀ ਆ। ਇੱਕ ਹਫਤਾ ਹੋਇਆ, ਅੱਜ 7 ਦਿਨ ਹੋਏ ਨੇ। 7 ਦਿਨਾਂ ਦੇ ਵਿੱਚ ਇੰਨਾ ਕੁ ਨਾਮ ਬਣਿਆ ਹੋਇਆ ਇਹਨਾਂ ਦਾ, ਮੇਰੇ ਖਿਆਲ ਦੇ ਵਿੱਚ 7ਵੇਂ ਦਿਨ ਅੱਜ 2-2.5 ਘੰਟੇ ਵੀਡੀਓ ਬਣਾਉਣ ਲਈ ਵੇਟ ਕਰਨੀ ਪਈ। ਗੱਲਬਾਤ ਕਰਦੇ ਆ, ਤੁਹਾਨੂੰ ਦਿਖਾਉਣੇ ਆ ਵੀ ਕਿੰਨੇ ਕੁ ਪ੍ਰਕਾਰ ਦੇ ਅਤਰ ਨੇ, ਕਿਹੋ ਜਿਹੇ ਅਤਰ ਨੇ। ਬਾਕੀ ਇੱਕ ਗੱਲ ਮੈਂ ਪਹਿਲਾਂ ਹੀ ਦੱਸਦਾ, ਹੋਮ ਡਿਲੀਵਰੀ ਦੀ ਸੁਵਿਧਾ ਇਹਨਾਂ ਕੋਲੇ ਹੈਗੀ ਆ, ਇਹ ਤੁਹਾਨੂੰ ਕੋਰੀਅਰ ਵੀ ਕਰਵਾ ਦੇਣਗੇ। ਵੀਡੀਓ ਦੇਖ ਕੇ ਤੁਸੀਂ ਦੱਸਿਓ ਵੀ ਕਿਵੇਂ ਦਾ ਲੱਗਿਆ ਤੁਹਾਨੂੰ ਕੰਮ ਧੰਦਾ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਗੱਲਬਾਤ ਕਰਦੇ ਆ ਬਾਈ ਨਿੰਮੇ ਨਾਲ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵਧਾਈਆਂ ਵੀਰੇ ਤੁਹਾਨੂੰ ਬਹੁਤ ਬਹੁਤ।
ਧੰਨਵਾਦ, ਧੰਨਵਾਦ ਵੀਰੇ, ਬਹੁਤ ਬਹੁਤ।
ਕੰਮ ਤੁਹਾਡਾ ਮੈਂ 2 ਘੰਟੇ ਹੋ ਗਏ ਮੇਰੇ ਖਿਆਲ ਦੇ ਵਿੱਚ, ਕੰਮ ਪੂਰਾ ਐਨ ਵਧੀਆ ਹੈਗਾ, ਹਿੱਟ ਆ। ਬਾਕੀ ਹਰੇਕ ਬੰਦਾ ਪਹਿਲਾਂ ਵਾਲੇ ਗਾਹਕ ਵੀ ਤੁਹਾਡੇ ਜਿਹੜੇ ਇੱਕ ਦੋ ਪੁਰਾਣੇ ਆ ਕੇ ਕਹਿੰਦੇ ਨੇ ਵੀ ਵਾਕਈ ਯਾਰ ਚੀਜ਼ ਮਿਲਦੀ ਆ ਹਨਾ।
ਬਾਈ ਕਿਰਪਾ ਹੈ ਬਾਬੇ ਨਾਨਕ ਦੀ, ਬਾਕੀ ਭਰਾਵਾਂ ਦਾ ਸਾਥ ਹੈ ਹਨਾ।
ਜੀ ਬਿਲਕੁਲ, ਤੇ ਪੂਰਾ ਘੈਂਟ ਲੱਗਿਆ।
ਹਾਂਜੀ ਹਾਂਜੀ ਵੀਰੇ, ਬੈਠੋ ਵੀਰੇ।
ਕੋਈ ਗੱਲ ਨਹੀਂ ਬਾਈ ਜੀ, ਆਪਾਂ ਬਹਿ ਕੇ ਨਹੀਂ, ਆਪਾਂ ਗੱਲਬਾਤ ਕਰਦੇ ਆਂਗੇ, ਸਾਰਾ ਦਿਖਾਉਂਦੇ ਆ ਦਰਸ਼ਕਾਂ ਨੂੰ। ਤੇ ਇੱਕ ਵਾਰੀ ਫੇਰ ਤੋਂ ਮੁਬਾਰਕਾਂ, ਪ੍ਰਮਾਤਮਾ ਤੁਹਾਡੇ ਕੰਮ 'ਚ ਚੜ੍ਹਦੀ ਕਲਾ ਬਖਸ਼ੇ ਤੇ ਸਹੀ ਸੱਚਾ ਸੁੱਚਾ ਐਦਾਂ ਹੀ ਕੰਮ ਕਰਦੇ ਰਹੋ।
ਧੰਨਵਾਦ ਬਾਈ।
ਬਾਈ ਜੀ, ਇਹ ਚੀਜ਼ਾਂ ਬਹੁਤ ਸੋਹਣੀਆਂ ਪਈਆਂ ਨੇ। ਇੱਕ ਤਾਂ ਖੁਸ਼ਬੂ ਆ ਜਿਹੜੀ ਤੁਹਾਡੀ ਬਹੁਤ ਹੀ ਸ਼ਾਨਦਾਰ ਆ, ਉੱਪਰੋਂ ਜਦੋਂ ਆਹ ਚੀਜ਼ਾਂ ਲਾਜਵਾਬ ਚੀਜ਼ਾਂ ਜਦੋਂ ਦੇਖਦੇ ਹਾਂ ਆਪਾਂ ਹਨਾ, ਦਿਲ ਜਿਹੜਾ ਅੰਦਰੋਂ ਕਹਿੰਦੇ ਨੇ ਵੀ ਗਾਰਡਨ ਗਾਰਡਨ ਹੋ ਜਾਂਦਾ ਹੈਗਾ।
ਹਾਂਜੀ ਹਾਂਜੀ ਬਾਈ।
ਮੈਂ ਦਰਸ਼ਕਾਂ ਨੂੰ ਦੱਸਦਾ ਵੀ ਅਰਬੀ ਅਤਰ ਜਿਹੜੇ ਆਪਾਂ ਵਿਦੇਸ਼ਾਂ ਚੋਂ, ਦੁਬਈ ਵਰਗੇ ਦੇਸ਼ਾਂ ਚੋਂ ਖਰੀਦਦੇ ਹੁੰਦੇ ਆ, ਮੰਗਾਉਣੇ ਆ, ਕੋਰੀਅਰ ਕਰਦੇ ਆ, ਇੱਥੇ ਬਾਈ ਹੁਣਾਂ ਨੇ ਬਹੁਤ ਹੀ ਜਾਇਜ਼ ਰੇਟਾਂ ਤੇ, ਦੇਖੋ ਹੁੰਦੇ ਤਾਂ ਇਹ ਥੋੜ੍ਹੇ ਜਿਹੇ ਕੋਸਟਲੀ ਹੁੰਦਾ ਹੀ ਆ ਹਨਾ ਬਾਈ, ਜਦੋਂ ਓਰੀਜਨਲ ਚੀਜ਼ ਹੋਊਗੀ, ਕੈਮੀਕਲ ਰਹਿਤ ਹੋਊਗੀ, ਫਿਰ ਤਾਂ ਕੋਸਟਲੀ ਤਾਂ ਹੁੰਦਾ, ਪਰ ਇਹਨਾਂ ਨੇ ਜਾਇਜ਼ ਰੇਟਾਂ ਤੇ ਐਨ ਪੂਰੀ ਘੈਂਟ ਚੀਜ਼ ਰੱਖੀ ਹੋਈ ਆ। ਬਾਈ ਜੀ, ਕਿੰਨੇ ਕੁ ਤਰ੍ਹਾਂ ਦੀ ਖੁਸ਼ਬੂ ਆ ਤੁਹਾਡੇ ਕੋਲੇ? ਪਹਿਲਾਂ ਤਾਂ ਇੱਥੋਂ ਹੀ ਗੱਲ ਸ਼ੁਰੂ ਕਰਦੇ ਆਪਾਂ
ਹਾਂਜੀ ਬਾਈ ਗੋਬਿੰਦ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ, ਜੀ ਆਇਆਂ ਨੂੰ ਹਨਾ, ਤੁਸੀਂ ਧਨੌਲੇ ਆਪਣੀ ਸ਼ਾਪ ਤੇ ਪਹੁੰਚੇ ਹੋ।
ਜੀ।
ਤੇ ਬਾਈ ਜੀ ਆਪਣੇ ਕੋਲੇ 411 ਤਰ੍ਹਾਂ ਦੀਆਂ ਖੁਸ਼ਬੂਆਂ ਨੇ।
411 ਤਰ੍ਹਾਂ ਦੀਆਂ।
ਹਾਂਜੀ ਹਾਂਜੀ ਬਾਈ, ਜਿਹੜੀ ਗੱਲ ਤੁਸੀਂ ਕਰ ਰਹੇ ਸੀ ਕੋਸਟਲੀ ਦੀ ਵੀ ਉਹ ਇੰਨੀ ਕੋਸਟਲੀ ਨਹੀਂ ਹੈਗਾ। ਆਪਣੇ ਕੋਲੇ ਨਾ ਆਪਾਂ ਤੋਂ ਕੋਈ ਵੀ ਆ ਸਕਦਾ ਹੈਗਾ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਉਹ।
ਜੀ
ਵੈਸੇ ਤਾਂ ਇਹਦੀ ਪ੍ਰਾਈਸ ਹੈਗਾ 300 ਰੁਪਿਆ, ਜਿਹੜਾ ਵੀਡੀਓ ਸ਼ੇਅਰ ਕਰਕੇ ਉਹਨੂੰ 800 ਦੀਆਂ ਤਿੰਨ ਦੇ ਦਿਆਂਗੇ।
ਜੀ। ਅੱਛਾ ਜੀ
ਹਾਂਜੀ, ਚਾਹੇ ਫਰੈਗਰੈਂਸ ਵੱਖੋ ਵੱਖ ਲੈ ਜਾਏ ਅਗਲਾ, ਤਿੰਨੇ ਤਰ੍ਹਾਂ ਹੀ ਲੈ ਜਾਏ ਜੀ।
ਜੀ। ਇਹ ਸਭ ਤੋਂ ਛੋਟੀ ਸ਼ੀਸ਼ੀ ਕਹਿ ਸਕਦੇ ਹੋ।
ਹਾਂਜੀ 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 ਬਾਈ।
ਮੰਨ ਲਓ ਫਰੈਗਨੈਂਸ ਜਿਹੜੀ ਤੁਸੀਂ ਕਹਿੰਦੇ ਹੋ ਵੱਖੋ ਵੱਖ, ਕਹਿਣ ਤੋਂ ਭਾਵ ਇਹ ਵੀ ਤੁਹਾਡਾ ML ਦਾ ਰੇਟ ਆ, ਨਾ ਕਿ ਫਰੈਗਨੈਂਸ ਦਾ ਹੈ।
ਹਾਂਜੀ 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 ਵੀਰੇ, ਚਾਹੇ 5000 ਵਾਲੀ ਸ਼ੀਸ਼ੀ ਲੈ ਲਓ ਹਨਾ, ਚਾਹੇ ਤੁਸੀਂ ਆਪਣਾ 3000 ਵਾਲੀ ਲੈ ਲਓ ਹਨਾ, ਉਸੇ ਕੰਟੇਨਰ 'ਚ ਹੀ ਪਊਗਾ।
ਅੱਛਾ ਜੀ। ਅੱਛਾ ਜੀ। ਮੰਨ ਲਓ ਵੀ ਰੇਟ ਚੀਜ਼ ਦਾ ਨਹੀਂ, ਵੇਟ ਦਾ ਗਾ ਹਨਾ ਜੀ।
ਹਾਂਜੀ ਹਾਂਜੀ ਵੀਰੇ ਸਰ। ਹਾਂਜੀ ਹਾਂਜੀ ਵੀਰੇ। ਹਾਂਜੀ
ਖੁਸ਼ਬੂ ਸਾਰੀ ਜਿਹੜੀ ਤੁਹਾਨੂੰ ਪਸੰਦ ਆ ਉਹ ਲੈ ਲਓ।
ਹਾਂਜੀ
ਅੱਛਾ, ਜਿਹੜੇ ਮੇਨ ਅੱਜ ਦੀ ਘੜੀ ਆਪਾਂ ਕਹਿ ਸਕਦੇ ਹਾਂ ਵੀ ਕਿਹੜੇ ਕਿਹੜੇ ਮੇਨ ਨੇ ਜੀ, ਜਿਹੜੀਆਂ ਆਪਾਂ ਜ਼ਿਆਦਾ ਸਭ ਤੋਂ ਜ਼ਿਆਦਾ ਗਾਹਕ ਡਿਮਾਂਡ ਕਰਦਾ?
ਹਾਂਜੀ ਵੀਰੇ। ਮੇਨ ਤਾਂ ਬਾਈ ਜੇ ਮੈਂ ਸਾਰਿਆਂ ਦਾ ਨਾਮ ਲੈਣ ਲੱਗ ਜਾਣਾ, ਵੀਡੀਓ ਬਹੁਤ ਲੰਬੀ ਚੱਲ ਜਾਣੀ ਹੈ।
ਹਾਂਜੀ ਜੀ।
ਵੈਸੇ ਸ਼ਨਾਇਆ ਗੋਲਡ, ਸਦਾਮ ਊਦ, ਪਰਪਲ ਊਦ, ਅਰਬੀ ਮਸਕ, ਸ਼ਾਮਾ ਊਦ, ਬਲੂ ਮਸਕ, SRK ਸੁਲਤਾਨ ਅਰਬੀ, ਜੰਨਤ ਹਜ਼ੂਰ, ਹਸਨ ਊਦ, ਅਹਿਮਦ ਅਰਬੀ, ਫਰੈਸ਼ ਰੋਜ਼, ਰੈੱਡ ਊਦ, ਵਰਸਾਚੇ, ਕਰੀਡ, ਗੁੱਚੀ, ਕੂਲ ਵਾਟਰ, ਡਿਓਰ, ਸਿਦਰਾ, ਜਿੰਨੇ ਕੁ ਨਾਮ ਲਈ ਜਾਵਾਂ ਹਨਾ ਬਾਈ ਥੋੜੇ ਨੇ।
ਹੂੰ ਹੂੰ। ਸਾਰੀ ਪਸੰਦ ਦਾ ਨੇ ਲੋਕਾਂ ਨੇ ਜੀ।
ਹਾਂ, ਵੁੱਡ ਵਗੈਰਾ ਆ ਗਏ ਹਨਾ ਬਾਈ, ਮਿੱਟੀ ਦੀ ਖੁਸ਼ਬੂਆਂ ਆ ਗਈਆਂ, ਅਫੀਮ ਦੀਆਂ ਖੁਸ਼ਬੂਆਂ ਆ ਗਈਆਂ, ਸਾਰੀਆਂ ਮਿਲਣਗੀਆਂ ਜੀ।
ਹਾਂਜੀ ਹਾਂ। ਅੱਛਾ, ਇੱਕ ਵੀਰੇ ਜਿਹੜਾ ਊਦ ਤੇ ਅਤਰ ਦੇ ਵਿੱਚ ਕੀ ਫਰਕ ਹੁੰਦਾ ਗਾ?
ਉਹ ਵੀਰੇ ਫਰਕ ਹੁੰਦਾ ਇੱਕ ਚੀਜ਼, ਜਿਵੇਂ ਆਪਾਂ ਭਾਫ ਨਾਲ ਕੱਢਦੇ ਹਾਂ, ਠੀਕ ਹੈ, ਮੈਂ ਬਸ ਤੁਸੀਂ ਕਹਿ ਤਾ ਮੈਂ ਗੁਰੇਜ਼ ਕਰ ਗਿਆ ਉਹ ਗੱਲ ਤੋਂ, ਠੀਕ ਹੈ।
ਜਿਵੇਂ ਦਾਰੂ ਕੱਢਦੇ ਆ। ਹਾਂ।
ਇੱਕ ਬਸ ਨਿਚੋੜ ਕੇ ਕੱਢਦੇ ਹਾਂ।
ਅੱਛਾ, ਇੱਕ ਨਿਚੋੜ ਕੇ ਤੇ ਇੱਕ ਭਾਫ ਰਾਹੀਂ।
ਹਾਂ ਇੰਨਾ, ਹਾਂਜੀ ਇੰਨਾ ਕੀ ਫਰਕ ਹੈ ਬਾਈ।
ਅੱਛਾ, ਵਿੱਚ ਜਿਵੇਂ ਹੁਣ ਵਰਸਾਚੇ ਤੁਸੀਂ ਕਿਹਾ, ਇਹ ਇੰਗਲਿਸ਼ ਆ ਗਏ, ਇੰਗਲਿਸ਼ ਵੀ ਹੈਗੇ ਨੇ ਤੁਹਾਡੇ ਕੋਲ? ਕਿਹੜੇ ਕਿਹੜੇ ਨੇ ਜੀ?
ਹਾਂ ਹਾਂ ਬਾਈ, ਸਾਰੀ ਨੇ ਡਿਓਰ, ਵਰਸਾਚੇ ਵੀਰੇ, ਹਾਂਜੀ, ਸ਼ਨੈਲ ਹੈਗਾ, ਕੂਲ ਵਾਟਰ, ਸਾਰੇ ਸਾਰੇ ਨੇ ਵੀਰੇ।
ਸ਼ਨੈਲ ਵਗੈਰਾ ਜਿਵੇਂ ਸਭ ਤੋਂ ਵੱਧ ਡਿਮਾਂਡ ਅੱਜ। ਅੱਛਾ ਜੀ।
ਹਾਂਜੀ, ਬਾਕੀ ਜਿਹੜੇ ਦੂਸਰੇ ਨੇ ਕੇਸਰ, ਚੰਦਨ, ਕਸਤੂਰੀ, ਉਹ ਵੀ ਸਾਰੇ ਹੈਗੇ ਨੇ ਬਾਈ।
ਇੱਕ ਵੀਰੇ, ਹਾਂਜੀ ਹਾਂ, ਇੱਕ ਵੀਰੇ ਆਹ ਚੀਜ਼ਾਂ ਪਿੱਛੇ ਬਹੁਤ ਸੋਹਣੀਆਂ ਪਈਆਂ ਨੇ ਹਨਾ, ਜਿਵੇਂ ਉਹ ਸੀਗਾ ਮੈਂ ਇਹ ਘਰੇ ਰੱਖਣ ਵਾਲੀ ਚੀਜ਼ ਹੈ ਜਿਹੜਾ।
ਹਾਂਜੀ, ਇਹ ਬਾਈ ਪਤਾ,
ਹਾਂ ਇਹ।
ਹਾਂਜੀ ਵੀਰੇ, ਇਹ ਨਾ ਇਹਦੇ ਵਿੱਚ ਨਾ ਬਾਈ ਕੋਲਾ ਟੇਕ ਕੇ ਨਾ ਇੱਕ ਲੱਕੜ ਟਿਕਦੀ ਹੈ, ਤੁਹਾਨੂੰ ਦਿਖਾਉਂਗਾ ਮੈਂ।
ਅੱਛਾ ਜੀ।
ਉਦੋਂ ਬਾਅਦ ਲੌਬੀ ਦੇ ਵਿੱਚ ਰੱਖ ਦੋ, ਸਾਰੇ ਰੂਮਾਂ ਦੇ ਵਿੱਚ ਖੁਸ਼ਬੂ ਆਪਣੇ ਆਪ ਚਲੀ ਜਾਣੀ ਹੈ।
ਅੱਛਾ, ਲੱਕੜ ਦੀ ਖੁਸ਼ਬੂ।
ਹਾਂਜੀ ਵੀਰੇ, ਹਾਂਜੀ।
ਅੱਛਾ ਜੀ।
ਇਹਦੇ ਵਿੱਚ ਬਾਈ ਆਪਣੇ ਕੋਲੇ ਇਲੈਕਟ੍ਰੋਨਿਕ ਵੀ ਨੇ।
ਹਾਂਜੀ
ਠੀਕ ਹੈ, ਇਹ ਕੋਲੇ ਵਾਲਾ ਸੀਗਾ ਜਿਹੜਾ ਤੁਹਾਨੂੰ ਦਿਖਾਇਆ, ਇਹ ਬਾਈ ਇਲੈਕਟ੍ਰੋਨਿਕ ਆ ਗਏ। ਠੀਕ ਹੈ ਜੀ,
ਬਾਈ, ਗੱਲ ਇਹ ਆ ਵੀ ਜਦੋਂ ਤਾਂ ਲੱਕੜ ਧਰਾਂਗੇ ਖੁਸ਼ਬੂ ਲਵਾਂਗੇ ਵੱਖਰੀ ਗੱਲ ਆ, ਪਰ ਜਿੱਥੇ ਪਿਆ ਗਾ ਹਨਾ ਉਹਦੀ ਸ਼ਾਨ ਵਧਾਈ ਜਾਣਗੀਆਂ ਇਹ ਚੀਜ਼ਾਂ, ਕਿੰਨੀਆਂ ਸੋਹਣੀਆਂ ਨੇਗੀਆਂ ਹਨਾ।
ਆਹ ਦੇਖੋ ਬਾਈ। ਹਾਂਜੀ ਬਾਈ, ਦੇਖਣ ਨੂੰ ਵੀ ਬਹੁਤ ਸੋਹਣਾ ਲੱਗਣਾ ਹੈਗਾ, ਸੋਹਣਾ ਲੱਗਣਾ ਹੈ ਬਹੁਤ।
ਬਿਲਕੁਲ ਬਿਲਕੁਲ ਬਾਈ ਜੀ। ਤੇ ਆਹ ਦੇਖੋ ਬਾਈ ਕਿੰਨੇ, ਹਾਂ ਕਿੰਨੇ ਕੁ ਦਿਖਾ ਦਈਏ।
ਦੇਖਿਓ ਬਾਈ, ਬਹੁਤ ਪਿਆਰਾ ਬਾਈ, ਆ ਨਗਾ ਨਾ ਬੜਿਆ ਪਿਆ,
ਅਲਾਦੀਨ ਦਾ ਚਿਰਾਗ ਵੀ ਹੈਗਾ ਤੁਹਾਡੇ ਕੋਲੇ ਹਨਾ ਜੀ।
ਉਹ ਤੁਹਾਨੂੰ ਦਿਖਾਉਣਾ ਵੀਰੇ।
ਆਹ ਦੇਖੋ ਜੀ ਅਲਾਦੀਨ ਦਾ ਚਿਰਾਗ, ਇਹ ਤੋਂ ਜਿੰਨ ਵੀ ਨਿਕਲਦਾ ਜੀ ਖੁਸ਼ਬੂ ਵਾਲਾ, ਔਰ ਜਿੰਨ ਖੁਸ਼ਬੂ ਵਾਲਾ ਹੀ ਹੋ ਗਿਆ ਉਹ।
ਨਾ ਤਾਂ ਖੁਸ਼ਬੂ ਹੀ ਨਿਕਲਦੀ ਹੈ ਜੀ। ਠੀਕ ਹੈ ਬਾਈ, ਆ ਆਪਣੇ ਕੋਲੇ ਖੰਜਰ ਆ ਗਿਆ।
ਅੱਛਾ ਜੀ। ਇਹ ਬਲਬ।
ਠੀਕ, ਇਹ ਬਾਈ ਇਹ ਪਤਾ ਗੱਲ ਕੀ ਹੈ ਬਾਈ, ਇਹ ਨਾ ਮੇਨ ਗਿਫਟ ਆਈਟਮਾਂ ਨੇ ਜਿਹੜੀਆਂ ਕਿ ਆਪਾਂ ਬਰਥਡੇ ਤੇ ਹਨਾ, ਮੈਰਿਜ ਐਨਵਰਸਰੀ ਆਦਿ ਤੇ ਆਪਾਂ ਇੱਕ ਦੂਸਰੇ ਨੂੰ ਦੇ ਸਕਦੇ ਹਾਂ।
ਹਾਂ ਜੀ, ਕਹਿ ਜੀ ਜੀ ਬਿਲਕੁਲ।
ਆਹ ਦੇਖੋ ਬਾਈ, ਆ ਵੀ ਕੋਲੇ ਵਾਲੀਆਂ ਨੇ, ਇਹਨੂੰ ਬਖੂਰਦਾਨੀਆਂ ਕਹਿੰਦੇ ਨੇ।
ਓਕੇ ਜੀ।
ਹਾਂਜੀ, ਠੀਕ ਆ ਬਾਈ। ਆਹ ਦੇਖੋ ਸ਼ੀਸ਼ੀਆਂ ਤੁਹਾਨੂੰ ਦਿਖਾਉਣਾ, ਇੰਨੀਆਂ ਸੋਹਣੀਆਂ ਸ਼ੀਸ਼ੀਆਂ ਨੇ, ਦੇਖਿਓ ਬਾਈ, ਆਹ ਦੇਖੋ।
ਬਿਲਕੁਲ ਬਾਈ ਜੀ। ਕੁੱਲ ਮਿਲਾ ਕੇ ਵੀ ਇੱਕ ਆਪਸ਼ਨ ਵੱਡੀ ਇਹ ਦੇਤੀ ਵੀ ਬਹੁਤੇ ਵੀਰਾਂ ਨੂੰ ਪਤਾ ਨਹੀਂ ਲੱਗਦਾ ਹੁੰਦਾ ਵੀ ਯਾਰ ਫਲਾਨੇ ਦੇ ਬਰਥਡੇ ਤੇ ਜਾਣਾ, ਬੰਦਾ ਇੰਨਾ ਕੁ ਜੈਨੂਅਨ ਆ ਵੀ ਉਹਨੂੰ ਸੋਚਣਾ ਵੀ ਸਮਝ ਨਹੀਂ ਆਉਂਦੀ ਵੀ ਉਹਨੂੰ ਦੇਈਏ ਕੀ, ਪਰ ਉਹ ਚੀਜ਼ ਤੁਸੀਂ ਦਿਖਾਤੀ ਵੀ ਯਾਰ ਜਿੰਨਾ ਬੰਦਾ ਜੈਨੂਅਨ, ਜਿੰਨਾ ਬੰਦਾ ਹਾਈ ਪਰਸਨੈਲਿਟਡ ਹੋਊਗਾ, ਉਹਦੇ ਲਈ ਆਹ ਚੀਜ਼ਾਂ ਹਨਾ ਉਹਨੂੰ ਵੀ ਖੁਸ਼ੀ ਹੋਊਗੀ ਜਦੋਂ ਨਾਲੇ ਤਾਂ ਖੁਸ਼ਬੂ ਉਹਦੇ ਘਰ ਦੇ ਵਿੱਚ ਫੈਲੂਗੀ ਤੇ ਨਾਲੇ ਇੰਨੀਆਂ ਕੁ ਸੋਹਣੀਆਂ ਚੀਜ਼ਾਂ ਬੰਦੇ ਦੀ ਰੂਹ ਖੁਸ਼ ਹੋ ਜੂ ਵੀ ਯਾਰ ਕੋਈ ਬੰਦਾ ਗਿਫਟ ਲਿਆਇਆਗਾ ਆਪਣੇ ਲਈ ਹਨਾ, ਕਿ ਨਹੀਂ ਨਿੰਮਾ ਜੀ?
ਹਾਂਜੀ ਵੀਰੇ, ਹਾਂਜੀ ਵੀਰੇ, ਬਿਲਕੁਲ। ਆਹ ਦੇਖੋ ਹੁਣ ਤੁਸੀਂ, ਇਹ ਗਿਫਟ ਆਈਟਮਾਂ ਹੀ ਨੇ ਸਾਰੀਆਂ।
ਬਿਲਕੁਲ ਜੀ। ਜਿਹਨੂੰ
ਇਹ ਵੀਰੇ ਕੰਮ ਆਉਣ ਵਾਲੀਆਂ ਚੀਜ਼ਾਂ ਨੇ, ਨਾਲੇ ਲੰਬੇ ਸਮੇਂ ਤੱਕ ਚੱਲਦੀਆਂ ਨੇ, ਅਗਲਾ ਯਾਦ ਰੱਖਦਾ ਤੁਹਾਡੇ ਗਿਫਟ ਨੂੰ।
ਜੀ ਬਿਲਕੁਲ। ਅੱਛਾ ਬਾਈ,
ਜਿਹੜੇ ਆਮ ਆਮ ਗਿਫਟ ਹੁੰਦੇ ਨੇ, ਅਗਲਾ ਸਾਈਡ ਤੇ ਧਰ ਦਿੰਦਾ ਹੈਗਾ।
ਇੱਕ ਗੱਲ ਹੋਰ ਆ ਗਈ ਵੀ ਜਿਵੇਂ ਹੁਣ ਆਪਾਂ ਕਾਰ ਕੂਰ ਦੇ ਵਿੱਚ ਜਿਹੜੇ ਸਿੰਥੈਟਿਕ ਉਹ ਆਉਂਦੇ ਨੇਗੇ ਪਰਫਿਊਮ ਵਗੈਰਾ, ਤੁਹਾਡੇ ਕੋਲੇ ਉਹਨਾਂ ਦਾ ਕੋਈ ਬਦਲ ਹੈਗਾ ਜੀ?
ਹਾਂਜੀ ਵੀਰੇ, ਹਾਂਜੀ ਵੀਰੇ, ਤੁਹਾਨੂੰ ਮੈਂ ਦਿਖਾਉਣਾ ਹੈਗਾ। ਆਹ ਗੱਡੀ ਵਾਲੇ ਨੇ ਬਾਈ, ਗੱਡੀ ਦੇ ਵਿੱਚ ਨਾ ਟੰਗੇ ਜਾਂਦੇ ਨੇ ਇਹ ਇਸ ਤਰ੍ਹਾਂ।
ਅੱਛਾ ਜੀ।
ਇਹ ਮਤਲਬ ਬਣੇ ਬਣਾਏ ਆਉਂਦੇ ਨੇ ਜਾਂ ਤੁਸੀਂ ਭਰਨਾ ਗਾ ਇਹਦੇ ਵਿੱਚ?
ਨਹੀਂ, ਇਹ ਵੀ ਬਾਈ ਰਿਫਲ ਕਰਕੇ ਭਰ ਕੇ ਦਿੰਨੇ ਆਗੇ।
ਰਿਫਲ ਜਿਹੜਾ ਵੀ ਕਸਟਮਰ ਨੂੰ ਪਸੰਦ ਆ ਉਹ ਤੁਸੀਂ ਰਿਫਲ ਕਰਕੇ ਦਿੰਦੇ ਹੋ, ਹੈ ਜੀ?
ਹਾਂਜੀ ਬਾਈ। ਹਾਂ ਬਾਈ, ਪਹਿਲਾਂ ਉਹਨਾਂ ਨੂੰ ਫਰੈਗਰੈਂਸ ਚੈੱਕ ਕਰਾਉਣੇ ਆ, ਬਾਅਦ ਦੇ ਵਿੱਚ ਆਪਾਂ ਇਹ ਭਰਦੇ ਆ।
ਹਾਂਜੀ,
ਦੇਖੋ ਬਾਈ ਤੁਸੀਂ ਕਿੰਨੀਆਂ ਸੋਹਣੀਆਂ ਸੋਹਣੀਆਂ ਬੋਤਲਾਂ ਨੇ, ਦੇਖਿਓ, ਚੈੱਕ ਕਰਿਓ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਤੁਹਾਨੂੰ ਹੋਰ ਦਿਖਾਉਣਾ ਬਾਈ, ਬਹੁਤ ਤਰ੍ਹਾਂ ਦੀਆਂ ਆਈਟਮਾਂ ਨੇ ਬਸ।
ਬਾਈ ਜੇ ਆਪਾਂ ਹਨਾ ਦਿਖਾਉਂਦੇ ਰਹੇ ਸ਼ਾਨਦਾਰ ਇੰਨੀਆਂ ਨੇ ਚੀਜ਼ਾਂ, ਬੁਰਜ ਖਲੀਫਾ ਤੇ ਇੰਨੀਆਂ ਕੁ ਸ਼ਾਨਦਾਰ ਚੀਜ਼ਾਂ ਤੇ ਇੰਨੀਆਂ ਕੁ ਜ਼ਿਆਦਾ ਨੇ, ਮੈਨੂੰ ਲੱਗਦਾ ਵੀ ਪੂਰਾ ਲੰਮਾ ਸਮਾਂ ਵੀਡੀਓ ਚੱਲਣ ਵਾਲੀ ਹੋ ਜੂਗੀ, ਪਰ ਆਪਾਂ ਦਰਸ਼ਕਾਂ ਦਾ, ਹਾਂਜੀ ਹਾਂ, ਬਿਲਕੁਲ ਉਹੀ ਗੱਲ ਮੈਂ ਕਹਿਣਾ ਵੀ ਆਪਾਂ ਦਰਸ਼ਕਾਂ ਨੂੰ।
ਖਲੀਫਾ ਬਾਈ, ਜੇ ਆਪਾਂ ਸਾਰੀਆਂ ਆਈਟਮਾਂ ਦਿਖਾਉਣ ਲੱਗੇ ਨਾ, ਫਿਰ ਵੀਡੀਓ ਬਹੁਤ ਲੰਬੀ ਚਲੀ ਜਾਣੀ ਹੈ। ਇਹਦੇ ਵਿੱਚ ਬਾਈ ਚਾਬੀਆਂ ਵਾਲੇ ਛੱਲੇ, ਉਹਨਾਂ ਦੇ ਵਿੱਚ ਵੀ ਇਤਰੂਦ ਪੈ ਜਾਂਦਾ ਹੈ।
ਅੱਛਾ ਜੀ, ਲਓ ਜੀ,
ਹਾਂਜੀ ਬਾਈ, ਆਹ ਦੇਖੋ ਛੱਲੇ ਆਪਣੀ ਚਾਬੀ 'ਚ ਮੋਟਰਸਾਈਕਲ ਦੇ ਪਾਉਣਾ, ਕਿਸੇ ਨੇ ਗੱਡੀ ਦੇ ਪਾਉਣਾ ਹੈ।
ਖੁਸ਼ਬੂਦਾਰ ਛੱਲੇ ਹੈ।
ਹਾਂਜੀ ਵੀਰੇ।
ਤੇ ਬਾਕੀ ਇੱਕ ਗੱਲ ਹੋਰ ਆ ਹਨਾ ਜੀ, ਵੀ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹਾਂਜੀ ਬਾਈ। ਨਹੀਂ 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 ਵੀਰੇ, ਨਾ ਤਾਂ ਇਹ ਅੱਖਾਂ ਨੂੰ ਚੜਦਾ ਹੈ, ਨਾ ਜ਼ੁਕਾਮ ਹੁੰਦਾ, ਨਾ ਐਵੇਂ ਜੀ ਜਾ ਕੱਚਾ ਹੋਣ ਲੱਗ ਜੇ, ਕੁਝ ਨਹੀਂ ਹੁੰਦਾ ਇਹਦੇ ਨਾਲ।
ਹਾਂਜੀ, ਅੱਛਾ ਜੀ। ਤੇ ਜੇ ਇਹਨਾਂ ਦੀ ਆਪਾਂ ਖੁਸ਼ਬੂ ਦੀ ਗੱਲ ਕਰੀਏ, ਇੱਕ ਵਾਰੀ ਲਾ ਕੇ ਕਿੰਨੇ ਕੁ ਦਿਨ ਵੀ ਕਿੰਨਾ ਕੁ ਘੰਟੇ ਰਹਿੰਦੀ ਆ?
ਬਾਈ 24 ਘੰਟੇ ਤਾਂ ਰਹਿੰਦੀ ਰਹਿੰਦੀ ਹੈ ਹਨਾ।
ਹਾਂਜੀ
ਜਿਵੇਂ ਆ ਮੇਰੇ ਖੰਮਣੀ ਬੰਨੀ ਹੋਈ ਹੈ, ਹੁਣ ਤਾਂ ਦਰਸ਼ਕ ਕਹਿਣਗੇ ਪਤਾ ਨਹੀਂ ਇਹ ਤਾਂ ਆਪ ਤਾਂ ਤੂੰ ਇਹਦੇ ਵਿੱਚ ਹੀ ਰਹਿਣਾ, ਤੇਰੇ ਰਹਿਣੀ ਹੈ।
ਹਾਂਜੀ ਹਾਂ।
ਉਦੋਂ ਪਹਿਲਾਂ ਦੀ ਗੱਲ ਕਰਦਾ, 15 ਦਿਨ ਆਹ ਖੰਮਣੀ ਦੇ ਵਿੱਚੋਂ ਖੁਸ਼ਬੂ ਗਈ ਨਹੀਂ ਹੈਗੀ, ਮੈਂ ਇਮਾਨਦਾਰੀ ਨਾਲ ਕਹਿਣਾ।
ਅੱਛਾ, ਇੱਕ ਵਾਰੀ ਲਾ, ਅੱਛਾ, ਕਮਾਲ ਹੈ ਜੀ।
ਹਾਂਜੀ।
ਫੇਰ ਤਾਂ ਮੰਨ ਲਓ ਵੀ ਇਹ ਤਾਂ
ਆਹ ਬਾਈ ਬੈਠੇ ਨੇ ਬਾਈ, ਇਹ ਪਰਸੋਂ, ਹਾਂ ਪਰਸੋਂ ਚੌਥੇ ਇਹ ਬਾਈ ਆਏ ਸੀਗੇ।
ਬਾਈ, ਇਹ ਮੈਂ ਕਰੀ ਬਾਈ ਕਹਿਣੀ, ਕੀ ਨਾਮ ਆ ਵੀਰੇ?
ਮੇਰਾ ਗੱਲ ਹੀ ਹੈ ਵੀਰੇ, ਪਿੰਡ ਕਾਲੇ ਕੇ।
ਕਿਹੜਾ ਪਿੰਡ ਆ? ਕਾਲੇ ਕੇ।
ਹਾਂਜੀ,
ਅੱਛਾ,
ਮੈਂ ਇਹਨੂੰ ਬਾਈ ਨੂੰ ਜਾਣਦਾ ਨਹੀਂ ਸੀਗਾ, ਸੁਣ ਮੇਰੀ ਗੱਲ
ਮੈਂ ਬਿਜਲੀ ਬੋਰਡ ਦੇ ਵਿੱਚ ਜੌਬ ਕਰਦਾ।
ਹੂੰ
ਮੇਰੇ ਨਾਲ ਮੇਰੇ ਜਈ ਸਾਹਿਬ ਸੀਗੇ, ਅਸੀਂ ਡਿਊਟੀ ਤੋਂ ਆਏ ਸੀਗੇ ਹੁਣ।
ਜੀ,
ਮੈਂ ਜਈ ਸਾਹਿਬ ਨੂੰ ਕਿਹਾ, ਮੈਂ ਜਈ ਸਾਹਿਬ ਆਪਾਂ ਮੈਂ ਇੱਥੋਂ ਇਤਰ ਲੈ ਕੇ ਗਿਆ, ਬਹੁਤ ਵਧੀਆ ਸਮੈਲ ਆ।
ਹੂੰ,
ਜਈ ਸਾਹਿਬ ਕਹਿੰਦੇ ਆਪਾਂ ਚੱਲ ਲੈ ਕੇ ਚੱਲਦੇ ਦੇਖ ਦਈਏ।
ਓਕੇ ਜੀ।
ਹਾਂ, ਸਪੈਸ਼ਲ ਆਏ ਵੀਰੇ ਚੱਲ ਕੇ ਹੁਣ ਅਸੀਂ।
ਅੱਛਾ, ਪੂਰੀ ਐਨ ਘੈਂਟ ਚੀਜ਼ ਆ, ਗਰੰਟੀ ਵਾਲੀ ਗੱਲ ਆ।
ਬਾਈ ਜਮਾ ਇੱਕ ਨੰਬਰ।
ਅੱਛਾ ਜੀ,
ਉਹ ਗੱਲ ਕਹਿਣ ਨੂੰ ਕੋਈ ਕੁਝ ਕਹੀ ਜਾਵੇ, 24 ਘੰਟੇ ਦਾ ਬੇਫਿਕਰ ਹੋ ਜੇ ਬੰਦਾ, ਕੇਰਾ ਲੱਗ ਵੀ ਸਮੈਲ ਵਗ ਜੂ।
ਹਾਂ ਜੀ ਹਾਂ। ਮੰਨ ਲਓ ਵੀ ਜਦੋਂ ਅੱਜ ਕੱਲ੍ਹ ਦੀ ਗਰਮੀ ਦੇ ਪਸੀਨੇ ਵਾਲੀ ਬਦਬੂ ਆ ਜਿਹੜੀ, ਇਹ ਸਫਾਇਆ ਕਰ ਦਿੰਦੇ ਨੇ।
ਹਾਂਜੀ, ਇਹਦੇ ਮੂਹਰੇ ਫੇਲ ਆ ਵੀਰੇ ਸਾਰੀ, ਬੇਫਿਕਰ ਹੋ ਗਏ।
ਅੱਛਾ, ਸ਼ਾਮ ਤੱਕ ਬੰਦਾ ਫਰੈਸ਼ ਫਰੈਸ਼ ਫੀਲ ਹੁੰਦਾ। ਲਓ ਜੀ ਬਾਈ, ਹੋਰ ਮਤਲਬ ਕਿ ਵੀ ਇਸ ਤੋਂ ਵੱਧ ਮਾਈਕ ਲੈ ਲਓ ਜੀ।
ਬਾਈ, ਇਹ ਬਾਈ ਨਾ ਪਰਸੋਂ ਆਏ ਸੀ, ਬਾਈ ਨਾ ਪਰਸੋਂ ਆਏ ਸੀ ਆਪਣੇ ਤੋਂ।
ਹੂੰ
ਇਹ ਦੁਪਹਿਰੇ ਆਏ, ਇਹ ਚੈੱਕ ਕਰਕੇ ਚਲੇ ਗਏ।
ਜੀ
ਉਸ ਤੋਂ ਬਾਅਦ ਖੇਤ ਗਏ ਨੇ, ਪਤਾ ਨਹੀਂ ਸਵਿਮਿੰਗ ਪੂਲ ਤੇ ਗਏ ਨੇ, ਹਾਂ ਨਹਾਉਣ ਗਏ ਨੇ ਬਾਈ ਹੁਰੀ।
ਨਾ ਕਹਿ ਨਾ ਕਹਿ
ਇਹ 4-5 ਘੰਟੇ ਨਹਾ ਕੇ ਆ ਕੇ ਉਸ ਤੋਂ
ਜੀ।
ਫੇਰ ਵੀ ਨਹੀਂ ਬਾਈ ਗਈ।
ਬਾਅਦ ਆਹ ਟਾਈਮ ਆ ਕੇ ਲੈ ਕੇ ਗਏ ਨੇ। ਆਹ ਟਾਈਮ ਆ ਕੇ ਚੈੱਕ ਕਰਕੇ ਨਹਾਉਣ ਤੋਂ ਬਾਅਦ ਵੀ ਇਹਨਾਂ ਦੀ ਖੁਸ਼ਬੂ ਨਹੀਂ ਗਈ, ਫੇਰ ਲੈ ਕੇ ਗਏ ਨੇ ਇਹ।
ਅੱਛਾ, ਫੇਰ ਖਰੀਦ ਕੇ ਲਗਾਏ ਨੇ, ਪਹਿਲਾਂ ਇੱਕ ਸੈਂਪਲ ਲੈ ਗਏ ਸੀਗੇ।
ਹਾਂਜੀ, ਨਹੀਂ ਨਹੀਂ, ਲਾਈ ਸੀ
ਨਹੀਂ, ਸੈਂਪਲ ਵੀ ਨਹੀਂ ਲੈ ਕੇ, ਲਵਾ ਕੇ ਲੈ ਗਏ ਸੀ।
ਆਹੋ, ਉਹੀ ਸੈਂਪਲ ਹੀ ਹੋ ਗਿਆ ਜੀ, ਇੱਕ
ਕੱਲਾ ਵੀਰੇ ਲਵਾ ਕੇ।
ਹਾਂਜੀ ਹਾਂ
ਹਾਂ ਹਾਂ,
ਸੈਂਪਲ। ਠੀਕ ਹੈ ਜੀ। ਲਓ ਵੀ ਮਿੱਤਰੋ, ਕਹਿੰਦੇ ਹੁੰਦੇ ਨੇ ਮੌਕੇ ਤੇ ਬਾਈ ਸੋਲਿਡ ਗਵਾਹ ਹੁੰਦਾ ਜਿਹੜਾ, ਉਹ ਆ ਗਿਆ ਹਨਾ ਵੀਰ, ਤੇ ਬਾਈ ਨੇ ਦੱਸਿਆ ਸਾਨੂੰ। ਬਾਕੀ ਵੀਰੇ ਤੁਸੀਂ ਆਪ ਚੈੱਕ ਕਰੋ, ਜਿਹੜਾ ਰਿਜ਼ਲਟ ਵੀਰ ਨੇ ਦੱਸਿਆ ਉਹ ਇਹਨਾਂ ਦਾ ਹੈਗਾ, ਤੁਸੀਂ ਖੁਦ।
ਬਾਈ, ਆਪਾਂ ਹਰੇਕ ਵੀਰ ਭਾਈ ਨੂੰ ਇਹ ਗੱਲ ਕਹਿਣੇ ਹੈਗੇ ਵੀ ਆਓ ਲਵਾ ਕੇ ਚਲੇ ਜਾਓ, ਉਹਦਾ ਕੋਈ ਪੈਸਾ ਨਹੀਂ ਹੈਗਾ, ਨਾਲ ਸਮਾਂ ਦੀ ਬੂਟੇ ਲੈ ਜਾਓ।
ਹੂੰ ਜੀ ਜੀ ਹਾਂ
ਠੀਕ ਹੈ, ਜੇ ਤੁਹਾਨੂੰ ਚੰਗਾ ਲੱਗਿਆ ਠੀਕ ਹੈ, ਫੇਰ ਲੈ ਜਾਓ ਦੁਬਾਰਾ ਆ ਕੇ, ਨਹੀਂ ਕੋਈ ਲੋੜ ਨਹੀਂ ਹੈਗੀ। ਆਪਾਂ ਬਾਈ ਪਤਾ ਗੱਲ ਕੀ ਹੈ, ਕੈਮੀਕਲ ਰਹਿਤ, ਸਿੰਥੈਟਿਕ ਰਹਿਤ ਕੰਮ ਕਰਨਾ ਹੈਗਾ, ਇਮਾਨਦਾਰੀ ਨਾਲ ਕੰਮ ਕਰਨਾ।
ਹੂੰ ਜੀ।
ਪਹਿਲਾਂ ਵੀ ਆਪਾਂ ਜਿਹੜੇ ਕੰਮ ਕੀਤੇ ਨੇ, ਬੱਕਰੀਆਂ ਦਾ ਕੰਮ ਕਰਦਾ ਮੈਂ, ਠੀਕ ਹੈ ਜੀ, ਮੰਡੀ ਵੀ ਲਾਉਣਾ ਹੈ, ਜਿਹਨੂੰ ਮਰਜ਼ੀ ਪੁੱਛ ਲਿਓ, ਆਪਾਂ ਇਮਾਨਦਾਰੀ ਦੇ ਕੰਮ ਕੀਤੇ ਨੇ, ਹੁਣ ਵੀ ਇਮਾਨਦਾਰੀ ਨਾਲ ਕੰਮ ਕਰਨਾ ਇਹ 'ਚ।
ਹੂੰ ਬਿਲਕੁਲ ਜੀ, ਬਿਲਕੁਲ, ਇਸ 'ਚ ਕੋਈ ਸ਼ੱਕ ਨਹੀਂ।
ਹਾਂਜੀ ਵੀਰੇ।
ਬਾਈ ਨਿੰਮਾ ਜਿਹੜਾ ਨਾਮ ਇਲਾਕੇ 'ਚ, ਪੂਰੇ ਇਲਾਕੇ 'ਚ ਬਣਿਆ ਹੋਇਆ, ਇੱਕ ਇਮਾਨਦਾਰ ਨਾਮ ਆ। ਬੱਕਰੀਆਂ ਦੀ ਮੰਡੀ ਤੋਂ ਪਹਿਲਾਂ ਵੀ ਬਾਈ ਦਾ ਵਧੀਆ ਨਾਮ ਸੀਗਾ। ਚਲੋ ਅੱਜ ਬਿਜ਼ਨਸ 'ਚ ਪੈ ਗਿਆ ਬੰਦਾ ਹਨਾ, ਤੇ ਆਮ ਆਪਣੇ ਘਰਾਂ 'ਚੋਂ ਹੀ ਆ ਵੀਰ ਆਪਣੇ ਵਰਗੇ।
ਪਹਿਲਾਂ ਆਪਾਂ ਨਗਰ ਕੌਂਸਲ ਦੇ ਪ੍ਰੈਜ਼ੀਡੈਂਟ ਸੀਗੇ ਧਨੌਲੇ ਦੇ।
ਓਕੇ ਜੀ, ਠੀਕ ਹੈ ਜੀ।
ਹਾਂਜੀ ਬਾਈ।
ਲਓ ਬਾਈ, ਬਾਈ ਨਾਲ ਸੰਪਰਕ ਕਰ ਲਓ। ਇੱਕ ਵਾਰੀ ਐਡਰੈਸ ਤੁਸੀਂ ਦੱਸ ਦਿਓ ਵੀ ਕਿੱਥੇ ਆਉਣ ਜੀ।
ਐਡਰੈਸ ਬਾਈ ਦੀਪਕ ਢਾਬੇ ਦੇ ਬਿਲਕੁਲ ਸਾਹਮਣੇ ਧਨੌਲੇ।
ਜੀ।
ਠੀਕ ਹੈ ਬਾਈ, ਮੇਰਾ ਮੋਬਾਈਲ ਨੰਬਰ ਹੈਗਾ 9023100302।
ਜੀ।
ਠੀਕ ਹੈ ਬਾਈ ਜੀ, ਜੇ ਕਿਸੇ ਨੇ ਕੋਰੀਅਰ ਮੰਗਾਉਣਾ ਹੈਗਾ, ਆਲ ਪੰਜਾਬ ਦੇ ਵਿੱਚ ਕੋਰੀਅਰ ਜਾਊਗਾ, ਆਲ ਇੰਡੀਆ ਦੇ ਵਿੱਚ ਜਾਊਗਾ, ਆਲ ਵਰਲਡ ਦੇ ਵਿੱਚ ਜਾਊਗਾ।
ਹੂੰ ਹੂੰ ਜੀ।
ਹਾਂਜੀ ਬਾਈ।
ਲਓ ਜੀ ਵੀਰੇ, ਸੰਪਰਕ ਕਰ ਲਓ, ਚਾਹੇ ਆਸਟ੍ਰੇਲੀਆ ਮੰਗਾ ਲਓ, ਚਾਹੇ ਕੈਨੇਡਾ, ਚਾਹੇ ਇੰਗਲੈਂਡ, ਕਿਤੇ ਵੀ ਮੰਗਵਾ ਲਓ। ਅਰਬੀ ਅਤਰ ਤੇ ਊਦ ਤੁਹਾਨੂੰ ਮਿਲੂਗਾ, ਨਾਲ ਇੰਗਲਿਸ਼ ਜਿਹੜੇ ਹੈਗੇ ਨੇਗੇ ਅਤਰ, ਉਹ ਵੀ ਤੁਹਾਨੂੰ ਮਿਲਣਗੇ। ਬਾਕੀ ਨੰਬਰ ਤੇ ਐਡਰੈਸ ਸਕਰੀਨ ਤੇ ਦਿੱਤਾ ਹੋਇਆ, ਸੰਪਰਕ ਜ਼ਰੂਰ ਕਰ ਲਓ। ਧੰਨਵਾਦ ਜੀ, ਧੰਨਵਾਦ ਵੀਰੇ ਨਿੰਮੇ ਸਮਾਂ ਦਿੱਤਾ।
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਵੀ ਬਹੁਤ ਬਹੁਤ, ਦਰਸ਼ਕਾਂ ਦਾ ਵੀ ਜਿਹੜੇ ਦੇਖ ਰਹੇ ਨੇ ਤੁਹਾਡੇ ਚੈਨਲ ਨੂੰ।
ਬਿਲਕੁਲ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।